ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸਭ ਤੋਂ ਪਹਿਲਾਂ ਮੈਂ ਪ੍ਰੈਸ ਵਾਲੇ ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਨੂੰ ਲੋਕਾਂ ਦੀ ਕਚਹਿਰੀ ਤੱਕ ਲੈ ਕੇ ਜਾਂਦੇ ਹੋ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਵਾਲੀ ਸਰਕਾਰ ਦੇ ਵਿੱਚ ਅੱਜ ਸਾਡੇ ਮਾਨਯੋਗ ਮੰਤਰੀ ਸਾਹਿਬ ਲਾਲ ਚੰਦ ਕਟਾਰੂਚੱਕ ਜੀ, ਜਿਨ੍ਹਾਂ ਨੇ ਰਈਆ ਮੰਡੀ ਦੇ ਵਿੱਚ ਵਿਜ਼ਿਟ ਕੀਤੀ ਹੈ। ਸਾਡੇ ਰਈਏ ਦੇ ਪ੍ਰਬੰਧ, ਸਾਡੇ ਰਈਆ ਮੰਡੀ ਦੇ ਵਿੱਚ ਡਿਪਾਰਟਮੈਂਟ ਦੇ ਸੈਕਟਰੀ ਸਾਹਿਬਾਨ, ਸਾਡੇ ਵੱਖ-ਵੱਖ ਏਜੰਸੀਆਂ ਦੇ ਜਿਹੜੇ ਸਾਡੇ ਕੋਲ ਅਫਸਰ ਸਾਹਿਬਾਨ ਆਏ ਸੀਗੇ, ਮੰਡੀ ਦੇ ਵਿੱਚ ਪ੍ਰਬੰਧ ਦੇਖ ਕੇ ਗਏ ਆ। ਮੰਡੀ ਦਾ ਪ੍ਰਬੰਧ ਮੰਤਰੀ ਸਾਹਿਬ ਨੂੰ ਬਹੁਤ ਵਧੀਆ ਲੱਗਾ, ਕਿਉਂਕਿ ਹਰ ਸਾਲ ਦੀ ਤਰ੍ਹਾਂ ਸਾਡੇ ਰਈਆ ਮੰਡੀ ਦੇ ਵਿੱਚ ਵਧੀਆ ਪੁਖਤਾ ਪ੍ਰਬੰਧ ਨੇ। ਇਸ ਵਾਰ ਦੀ ਜਿਹੜੀ ਸੀਜ਼ਨ ਦੀ, ਜਿਹੜੇ ਪੈਡੀ ਦੀ ਸੀਜ਼ਨ ਚੱਲ ਰਿਹਾ, ਉਹਦੇ ਵਿੱਚ 8360 MT ਜਿਹੜਾ ਸਾਡੇ ਕੋਲ ਅੱਜ ਤੱਕ ਝੋਨਾ ਆਇਆ, ਜਿਹਦੇ ਵਿੱਚੋਂ 2628 MT ਜਿਹੜਾ ਉਹ ਲਿਫਟਿੰਗ ਹੋ ਚੁੱਕੀ ਆ, ਕਿਉਂਕਿ ਪਿਛਲੀ ਵਾਰ ਨਾਲੋਂ ਇਸ ਵਾਰ ਜਿਹੜਾ ਐਡਵਾਂਸ ਦੇ ਵਿੱਚ ਅੰਮ੍ਰਿਤਸਰ ਡਿਸਟ੍ਰਿਕਟ ਦੀ ਜਿਹੜੀ ਝੋਨੇ ਦੀ ਆਮਦ ਸ਼ੁਰੂ ਹੋ ਗਈ ਸੀਗੀ। ਜਿੱਥੇ ਅੱਜ ਮੰਤਰੀ ਸਾਹਿਬ ਨੇ ਸਾਰਾ ਪ੍ਰਬੰਧ ਵੇਖਿਆ, ਕਿਸਾਨ ਜਿਨ੍ਹਾਂ ਦੀ ਫਸਲ ਮੰਡੀ ਦੇ ਵਿੱਚ ਆ ਰਹੀ ਹੈ ਉਹ ਵੀ ਪੂਰੇ ਖੁਸ਼ ਨੇ, ਸਾਡੇ ਆੜ੍ਹਤੀਏ ਭਰਾ ਵੀ ਪੂਰੇ ਖੁਸ਼ ਨੇ, ਸਾਡੇ ਅਫਸਰ ਸਾਹਿਬਾਨ ਵੀ ਪੂਰੇ ਖੁਸ਼ ਨੇ, ਤੇ ਸਾਡੇ ਰੀੜ੍ਹ ਦੀ ਹੱਡੀ ਜਿਹੜੀ ਆ ਮਜ਼ਦੂਰ ਭਰਾ, ਜਿਨ੍ਹਾਂ ਦੇ ਕੰਮ ਦੇ ਨਾਲ ਸਾਰਾ ਇਹ ਮੰਡੀ ਦਾ ਸੀਜ਼ਨ ਸਿਰੇ ਲੱਗਣਾ, ਉਹ ਵੀ ਪੂਰੇ ਖੁਸ਼ ਨੇ। ਉਹਨਾਂ ਦੇ ਪੀਣ ਦੇ ਪਾਣੀ ਦਾ ਪ੍ਰਬੰਧ, ਉਹਨਾਂ ਦੇ ਰਹਿਣ ਦਾ ਪ੍ਰਬੰਧ, ਸਾਰੇ ਪ੍ਰਬੰਧ ਪੁਖਤਾ ਜਿਹੜੇ ਆ ਮੰਡੀ ਵੱਲੋਂ ਵੱਖ-ਵੱਖ ਆਪਣੇ ਡਿਪਾਰਟਮੈਂਟਾਂ ਵੱਲੋਂ ਕੀਤੇ ਗਏ ਆ। ਸਾਡੇ ਕੋਲ ਚਾਰ ਏਜੰਸੀਆਂ ਨੇ, ਪਨ ਗ੍ਰੇਨ, ਮਾਰਕਫੈੱਡ, ਪਨਸਪ, ਵੇਅਰ ਹਾਊਸ। ਉਹ ਚਾਰੇ ਏਜੰਸੀਆਂ ਜਿਹੜੀਆਂ ਆਪ ਦੀ ਪੈਡੀ ਨੂੰ ਜਿਹੜਾ ਵਾ ਵਧੀਆ ਤਰੀਕੇ ਦੇ ਨਾਲ ਉਹ ਪਰਚੇਜ ਕਰ ਰਹੀਆਂ, ਚੁੱਕ ਰਹੀਆਂ। ਤੇ ਮੈਂ ਆਸ ਕਰਦਾ ਕਿ ਇਸ ਵਾਰ ਦਾ ਸੀਜ਼ਨ ਕੁਦਰਤ ਦੀ ਮਾਰ ਕਰਕੇ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਮੌਸਮ ਦੀ ਖਰਾਬੀ ਹੋਣ ਕਰਕੇ ਜਿੱਥੇ ਕਿਸਾਨ ਭਰਾਵਾਂ ਦਾ ਨਹੀਂ, ਹਰ ਇੱਕ ਵਰਗ ਦਾ ਬਹੁਤ ਨੁਕਸਾਨ ਹੋਇਆ, ਪਰ ਫਿਰ ਵੀ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੰਨੇ ਸਾਡੇ ਏਰੀਏ ਦੇ ਪਿੰਡ ਨੇ, ਨੇੜੇ ਨੇੜੇ ਕੁਝ ਪਿੰਡਾਂ ਨੂੰ ਛੱਡ ਕੇ ਬਾਕੀ ਸਾਰਾ ਵਧੀਆ ਝੋਨੇ ਦੀ ਆਮਦ ਵੀ ਹੋ ਰਹੀ ਆ, ਝੋਨਾ ਵੀ ਆ ਰਿਹਾ। ਜਿੱਥੇ ਮੰਡੀ ਵੱਲੋਂ, ਸਰਕਾਰ ਵੱਲੋਂ ਵਧੀਆ ਪੁਖਤਾ ਪ੍ਰਬੰਧ ਕੀਤੇ ਗਏ ਨੇ, ਉੱਥੇ ਮੈਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਆਪ ਦਾ ਜਿਹੜਾ ਝੋਨਾ ਹੈ, ਤੁਸੀਂ ਕਿਸੇ ਤਰ੍ਹਾਂ ਦੀ ਕਾਹਲੀ ਨਾ ਕਰੋ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਇੱਕ ਦਾਣਾ ਚੁੱਕਣ ਦੀ ਜਿਹੜੀ ਗੱਲ ਕਹੀ ਸੀ, ਅਸੀਂ ਉਹ ਪੂਰੀ ਕਰ ਰਹੇ ਹਾਂ। 24 ਘੰਟਿਆਂ ਦੇ ਅੰਦਰ ਅੰਦਰ ਕਿਸਾਨਾਂ ਨੂੰ ਜਿਹੜਾ ਫਸਲ ਦੇ ਪੈਸੇ ਆ, ਉਹਨਾਂ ਦੇ ਖਾਤਿਆਂ 'ਚ ਜਾ ਰਹੇ ਆ। ਮਜ਼ਦੂਰ ਸਾਡੇ ਜਿਹੜੇ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਆ। ਸਾਡੇ ਜਿਹੜੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਨੇ, ਉਹ ਆਪ ਦੀ ਜ਼ਿੰਮੇਵਾਰੀ ਵਧੀਆ ਤਰੀਕੇ ਨਾਲ ਨਿਭਾ ਰਹੇ ਆ। ਜਿਹੜੇ ਸਾਡੇ ਆੜ੍ਹਤੀਏ ਭਰਾ ਨੇ, ਉਹ ਵੀ ਆਪ ਦਾ ਵਪਾਰ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਕਰ ਰਹੇ ਆ। ਬਿਲਕੁਲ ਜੀ, ਸਾਡੀ ਜਿਹੜੀ ਰਈਆ ਮੰਡੀ ਹੈ, ਬਹੁਤ ਵਧੀਆ ਤੇ ਸਾਫ਼ ਸੁਥਰੇ ਪ੍ਰਬੰਧ ਨੇ ਸਾਡੀ ਮੰਡੀ 'ਚ। ਨਵੇਂ ਫੜ ਜਿਹੜੇ ਬਣਾਉਣ ਦੀ ਮੈਂ ਗੱਲ ਕੀਤੀ ਸੀ, ਮੈਂ ਪ੍ਰਪੋਜ਼ਲ ਆਪਣੀ ਮੰਤਰੀ ਸਾਹਿਬ ਨੂੰ ਦਿੱਤੀ ਹੋਈ ਆ। ਉਹ ਜਿਵੇਂ ਨਵਾਂ ਫੜ ਬਣਾਉਣ ਦਾ ਸਾਡੇ ਕੋਲ ਡਿਪਾਰਟਮੈਂਟ ਵੱਲੋਂ ਆ ਜਾਂਦਾ, ਅਸੀਂ ਉਹਨੂੰ ਤੁਰੰਤ ਜਿਹੜਾ ਵਾ ਉਹ ਫੜ ਬਣਾ ਦਿੱਤਾ ਜਾਂਦਾ।
ਸ਼ੈੱਡਾਂ ਦਾ ਵੀ ਮਸਲਾ ਸੀਗਾ ਜੀ?
ਨਹੀਂ, ਮੇਰੇ ਕੋਲ ਸੈਲਰ ਦਾ ਮਸਲਾ ਅਜੇ ਤੱਕ, ਸ਼ੈੱਡ ਦੀ ਰਿਪੇਅਰ ਸੀਗੀ, ਜੋ ਕੁਝ ਸ਼ੈੱਡ ਜਿਹੜੇ ਰਿਪੇਅਰ ਹੋ ਗਏ ਆ, ਜਿਹੜੇ ਬਾਕੀ ਨਵੇਂ ਸ਼ੈੱਡਾਂ ਦੀ ਗੱਲ ਉਹ ਉਸੇ ਚੀਜ਼ ਦੇ ਵਿੱਚ ਹੀ ਆਉਂਦਾ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਕੇ ਹਟਿਆ। ਮੇਰੀ ਪ੍ਰਪੋਜ਼ਲ ਬਣ ਕੇ ਜਾ ਚੁੱਕੀ ਹੈ, ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੀ ਸਾਨੂੰ ਸਰਕਾਰ ਵੱਲੋਂ ਹੁਕਮ ਹੁੰਦਾ ਹੈ, ਪੈਸੇ ਆਉਂਦੇ, ਅਸੀਂ ਉਹਨੂੰ ਜਲਦੀ ਕਲੀਅਰ ਕਰ ਦਾਂਗੇ। ਸਭ ਤੋਂ ਪਹਿਲਾਂ ਮੈਂ ਪ੍ਰੈਸ ਵਾਲੇ ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਨੂੰ ਲੋਕਾਂ ਦੀ ਕਚਹਿਰੀ ਤੱਕ ਲੈ ਕੇ ਜਾਂਦੇ ਹੋ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਵਾਲੀ ਸਰਕਾਰ ਦੇ ਵਿੱਚ ਅੱਜ ਸਾਡੇ ਮਾਨਯੋਗ ਮੰਤਰੀ ਸਾਹਿਬ ਲਾਲ ਚੰਦ ਕਟਾਰੂਚੱਕ ਜੀ, ਜਿਨ੍ਹਾਂ ਨੇ ਰਈਆ ਮੰਡੀ ਦੇ ਵਿੱਚ ਵਿਜ਼ਿਟ ਕੀਤੀ ਹੈ, ਸਾਡੇ ਰਈਏ ਦੇ ਪ੍ਰਬੰਧ, ਸਾਡੇ ਰਈਆ ਮੰਡੀ ਦੇ ਵਿੱਚ ਡਿਪਾਰਟਮੈਂਟ ਦੇ ਸੈਕਟਰੀ ਸਾਹਿਬਾਨ, ਸਾਡੇ ਵੱਖ-ਵੱਖ ਏਜੰਸੀਆਂ ਦੇ ਜਿਹੜੇ ਸਾਡੇ ਕੋਲ ਅਫਸਰ ਸਾਹਿਬਾਨ ਆਏ ਸੀਗੇ, ਮੰਡੀ ਦੇ ਵਿੱਚ ਪ੍ਰਬੰਧ ਦੇਖ ਕੇ ਗਏ ਆ। ਮੰਡੀ ਦਾ ਪ੍ਰਬੰਧ ਮੰਤਰੀ ਸਾਹਿਬ ਨੂੰ ਬਹੁਤ ਵਧੀਆ ਲੱਗਾ, ਕਿਉਂਕਿ ਹਰ ਸਾਲ ਦੀ ਤਰ੍ਹਾਂ ਸਾਡੇ ਰਈਆ ਮੰਡੀ ਦੇ ਵਿੱਚ ਵਧੀਆ ਪੁਖਤਾ ਪ੍ਰਬੰਧ ਨੇ। ਇਸ ਵਾਰ ਦੀ ਜਿਹੜੀ ਸੀਜ਼ਨ ਦੀ, ਜਿਹੜੇ ਪੈਡੀ ਦੀ ਸੀਜ਼ਨ ਚੱਲ ਰਿਹਾ, ਉਹਦੇ ਵਿੱਚ 8360 MT ਜਿਹੜਾ ਸਾਡੇ ਕੋਲ ਅੱਜ ਤੱਕ ਝੋਨਾ ਆਇਆ, ਜਿਹਦੇ ਵਿੱਚੋਂ 2628 MT ਜਿਹੜਾ ਉਹ ਲਿਫਟਿੰਗ ਹੋ ਚੁੱਕੀ ਆ, ਕਿਉਂਕਿ ਪਿਛਲੀ ਵਾਰ ਨਾਲੋਂ ਇਸ ਵਾਰ ਜਿਹੜਾ ਐਡਵਾਂਸ ਦੇ ਵਿੱਚ ਅੰਮ੍ਰਿਤਸਰ ਡਿਸਟ੍ਰਿਕਟ ਦੀ ਜਿਹੜੀ ਝੋਨੇ ਦੀ ਆਮਦ ਸ਼ੁਰੂ ਹੋ ਗਈ ਸੀਗੀ। ਜਿੱਥੇ ਅੱਜ ਮੰਤਰੀ ਸਾਹਿਬ ਨੇ ਸਾਰਾ ਪ੍ਰਬੰਧ ਵੇਖਿਆ, ਕਿਸਾਨ ਜਿਨ੍ਹਾਂ ਦੀ ਫਸਲ ਮੰਡੀ ਦੇ ਵਿੱਚ ਆ ਰਹੀ ਹੈ, ਉਹ ਵੀ ਪੂਰੇ ਖੁਸ਼ ਨੇ, ਸਾਡੇ ਆੜ੍ਹਤੀਏ ਭਰਾ ਵੀ ਪੂਰੇ ਖੁਸ਼ ਨੇ, ਸਾਡੇ ਅਫਸਰ ਸਾਹਿਬਾਨ ਵੀ ਪੂਰੇ ਖੁਸ਼ ਨੇ, ਤੇ ਸਾਡੇ ਰੀੜ੍ਹ ਦੀ ਹੱਡੀ ਜਿਹੜੀ ਆ ਮਜ਼ਦੂਰ ਭਰਾ, ਜਿਨ੍ਹਾਂ ਦੇ ਕੰਮ ਦੇ ਨਾਲ ਸਾਰਾ ਇਹ ਮੰਡੀ ਦਾ ਸੀਜ਼ਨ ਸਿਰੇ ਲੱਗਣਾ, ਉਹ ਵੀ ਪੂਰੇ ਖੁਸ਼ ਨੇ। ਉਹਨਾਂ ਦੇ ਪੀਣ ਦੇ ਪਾਣੀ ਦਾ ਪ੍ਰਬੰਧ, ਉਹਨਾਂ ਦੇ ਰਹਿਣ ਦਾ ਪ੍ਰਬੰਧ, ਸਾਰੇ ਪ੍ਰਬੰਧ ਪੁਖਤਾ ਜਿਹੜੇ ਆ ਮੰਡੀ ਵੱਲੋਂ ਵੱਖ-ਵੱਖ ਆਪਣੇ ਡਿਪਾਰਟਮੈਂਟਾਂ ਵੱਲੋਂ ਕੀਤੇ ਗਏ ਆ। ਸਾਡੇ ਕੋਲ ਚਾਰ ਏਜੰਸੀਆਂ ਨੇ, ਪਨ ਗ੍ਰੇਨ, ਮਾਰਕਫੈੱਡ, ਪਨਸਪ, ਵੇਅਰ ਹਾਊਸ। ਉਹ ਚਾਰੇ ਏਜੰਸੀਆਂ ਜਿਹੜੀਆਂ ਆਪਦੀ ਪੈਡੀ ਨੂੰ ਜਿਹੜਾ ਵਾ ਵਧੀਆ ਤਰੀਕੇ ਦੇ ਨਾਲ ਉਹ ਪਰਚੇਜ ਕਰ ਰਹੀਆਂ, ਚੁੱਕ ਰਹੀਆਂ। ਤੇ ਮੈਂ ਆਸ ਕਰਦਾ ਕਿ ਇਸ ਵਾਰ ਦਾ ਸੀਜ਼ਨ ਕੁਦਰਤ ਦੀ ਮਾਰ ਕਰਕੇ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਮੌਸਮ ਦੀ ਖਰਾਬੀ ਹੋਣ ਕਰਕੇ ਜਿੱਥੇ ਕਿਸਾਨ ਭਰਾਵਾਂ ਦਾ ਨਹੀਂ, ਹਰ ਇੱਕ ਵਰਗ ਦਾ ਬਹੁਤ ਨੁਕਸਾਨ ਹੋਇਆ, ਪਰ ਫਿਰ ਵੀ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੰਨੇ ਸਾਡੇ ਏਰੀਏ ਦੇ ਪਿੰਡ ਨੇ, ਨੇੜੇ ਨੇੜੇ ਕੁਝ ਪਿੰਡਾਂ ਨੂੰ ਛੱਡ ਕੇ ਬਾਕੀ ਸਾਰਾ ਵਧੀਆ ਝੋਨੇ ਦੀ ਆਮਦ ਵੀ ਹੋ ਰਹੀ ਆ, ਝੋਨਾ ਵੀ ਆ ਰਿਹਾ। ਜਿੱਥੇ ਮੰਡੀ ਵੱਲੋਂ, ਸਰਕਾਰ ਵੱਲੋਂ ਵਧੀਆ ਪੁਖਤਾ ਪ੍ਰਬੰਧ ਕੀਤੇ ਗਏ ਨੇ, ਉੱਥੇ ਮੈਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਆਪ ਦਾ ਜਿਹੜਾ ਝੋਨਾ ਹੈ, ਤੁਸੀਂ ਕਿਸੇ ਤਰ੍ਹਾਂ ਦੀ ਕਾਹਲੀ ਨਾ ਕਰੋ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਇੱਕ ਦਾਣਾ ਚੁੱਕਣ ਦੀ ਜਿਹੜੀ ਗੱਲ ਕਹੀ ਸੀ, ਅਸੀਂ ਉਹ ਪੂਰੀ ਕਰ ਰਹੇ ਹਾਂ। 24 ਘੰਟਿਆਂ ਦੇ ਅੰਦਰ ਅੰਦਰ ਕਿਸਾਨਾਂ ਨੂੰ ਜਿਹੜਾ ਫਸਲ ਦੇ ਪੈਸੇ ਆ, ਉਹਨਾਂ ਦੇ ਖਾਤਿਆਂ 'ਚ ਜਾ ਰਹੇ ਆ।
ਮਜ਼ਦੂਰ ਸਾਡੇ ਜਿਹੜੇ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਆ। ਸਾਡੇ ਜਿਹੜੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਨੇ, ਉਹ ਆਪ ਦੀ ਜ਼ਿੰਮੇਵਾਰੀ ਵਧੀਆ ਤਰੀਕੇ ਨਾਲ ਨਿਭਾ ਰਹੇ ਆ। ਤੇ ਜਿਹੜੇ ਸਾਡੇ ਆੜ੍ਹਤੀਏ ਭਰਾ ਨੇ, ਉਹ ਵੀ ਆਪ ਦਾ ਵਪਾਰ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਕਰ ਰਹੇ ਆ। ਬਿਲਕੁਲ ਜੀ, ਸਾਡੀ ਜਿਹੜੀ ਰਈਆ ਮੰਡੀ ਹੈ, ਬਹੁਤ ਵਧੀਆ ਤੇ ਸਾਫ਼ ਸੁਥਰੇ ਪ੍ਰਬੰਧ ਨੇ ਸਾਡੀ ਮੰਡੀ 'ਚ। ਨਵੇਂ ਫੜ ਜਿਹੜੇ ਬਣਾਉਣ ਦੀ ਮੈਂ ਗੱਲ ਕੀਤੀ ਸੀ, ਮੈਂ ਪ੍ਰਪੋਜ਼ਲ ਆਪਣੀ ਮੰਤਰੀ ਸਾਹਿਬ ਨੂੰ ਦਿੱਤੀ ਹੋਈ ਆ। ਉਹ ਜਿਵੇਂ ਨਵਾਂ ਫੜ ਬਣਾਉਣ ਦਾ ਸਾਡੇ ਕੋਲ ਡਿਪਾਰਟਮੈਂਟ ਵੱਲੋਂ ਆ ਜਾਂਦਾ, ਅਸੀਂ ਉਹਨੂੰ ਤੁਰੰਤ ਜਿਹੜਾ ਵਾ ਉਹ ਫੜ ਬਣਾ ਦਿੱਤਾ ਜਾਂਦਾ।
ਸ਼ੈੱਡਾਂ ਦਾ ਵੀ ਮਸਲਾ ਸੀਗਾ ਜੀ?
ਨਹੀਂ, ਮੇਰੇ ਕੋਲ ਸੈਲਰ ਦਾ ਮਸਲਾ ਅਜੇ ਤੱਕ, ਸ਼ੈੱਡ ਦੀ ਰਿਪੇਅਰ ਸੀਗੀ, ਜੋ ਕੁਝ ਸ਼ੈੱਡ ਜਿਹੜੇ ਰਿਪੇਅਰ ਹੋ ਗਏ ਆ, ਜਿਹੜੇ ਬਾਕੀ ਨਵੇਂ ਸ਼ੈੱਡਾਂ ਦੀ ਗੱਲ ਉਹ ਉਸੇ ਚੀਜ਼ ਦੇ ਵਿੱਚ ਹੀ ਆਉਂਦਾ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਕੇ ਹਟਿਆ। ਮੇਰੀ ਪ੍ਰਪੋਜ਼ਲ ਬਣ ਕੇ ਜਾ ਚੁੱਕੀ ਹੈ, ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੀ ਸਾਨੂੰ ਸਰਕਾਰ ਵੱਲੋਂ ਹੁਕਮ ਹੁੰਦਾ ਹੈ, ਪੈਸੇ ਆਉਂਦੇ, ਅਸੀਂ ਉਹਨੂੰ ਜਲਦੀ ਕਲੀਅਰ ਕਰ ਦਾਂਗੇ।